Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਹੇਰਾ ਫੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮਾਂ ਤੇ ਪੈਨਸ਼ਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੈਨਸ਼ਨ ਐਸੋਸੀਏਸ਼ਨ ਲੱਗਦਾ ਹੈ ਸਰਕਾਰ ਦੇ ਉੱਪਰ। ਉਹਨਾਂ ਨੇ ਅੱਜ ਤੱਕ ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਹੈ, ਉਦੋਂ ਤੋਂ ਲੈ ਕੇ ਅੱਜ ਤੱਕ ਸਾਨੂੰ ਕੋਈ ਡੀਏ ਦਾ ਜਾਂ ਹੋਰ ਕੋਈ ਬਕਾਇਆ ਜਾਂ ਪੈਨਸ਼ਨਾਂ ਦਾ ਜਾਂ ਹੋਰ ਕੋਈ ਸਕੀਮਾਂ ਦਾ ਬਕਾਇਆ, ਉਹਦੇ ਬਾਰੇ ਕੋਈ ਗੱਲ ਹੀ ਨਹੀਂ ਕੀਤੀ ਗਈ। ਜਿਸ ਤਰ੍ਹਾਂ ਕਿ ਭਰਤੀ ਜਿਹੜੀ ਹੈ, ਉਹ ਭਰਤੀ ਵੀ ਬਿਲਕੁਲ ਬੰਦ ਹੈ। ਆ ਨਵੇਂ ਮੁੰਡੇ ਰੱਖਦੇ, ਸੀ ਐਚ ਵੀ ਜਿਹੜੇ ਦਸ ਦਸ ਹਜ਼ਾਰ ਦੇ ਉੱਪਰ ਰੱਖਦੇ, ਉਹ ਉਹਨਾਂ ਦੇ ਨਾਲ ਜਿਹੜੇ ਹਾਦਸੇ ਹੁੰਦੇ ਆ, ਜੋ ਕਿ ਬਹੁਤ ਹੀ ਬੜੀ ਮੰਦਭਾਗੀ ਘਟਨਾ। ਦੇ ਕਰੀਬ ਪੋਸਟਾਂ ਸੀਗੀਆਂ ਮੁਲਾਜ਼ਮਾਂ ਦੀਆਂ, ਉਹਨਾਂ ਦੇ ਵਿੱਚੋਂ ਸਿਰਫ ਜਿਹੜੇ ਰੈਗੂਲਰ ਕਰਮਚਾਰੀ ਆ, ਉਹ ਮੇਰੇ ਖਿਆਲ ਦੇ ਵਿੱਚ ਇੱਕ ਸੌ ਵੀਹ ਜਾਂ ਪੱਚੀ ਕੰਮ ਕਰਦੇ ਆ। ਸੱਤਰ ਪਰਸੈਂਟ ਪਝੱਤਰ ਪਰਸੈਂਟ ਜਿਹੜੀਆਂ ਸੀਟਾਂ ਖਾਲੀ ਆ। ਇਹ ਕੰਮ ਕਿਸ ਤਰ੍ਹਾਂ ਚੱਲਣਾ? ਅੱਜ ਤੋਂ ਪੰਦਰਾਂ ਸਾਲ ਪਹਿਲਾਂ, ਵੀਹ ਸਾਲ ਪਹਿਲਾਂ ਇੱਕ ਜੇਈ ਦੇ ਕੋਲ ਘੱਟੋ ਘੱਟ ਮੇਰੇ ਖਿਆਲ ਬਾਰਾਂ ਜਾਂ ਤੇਰਾਂ ਬੰਦੇ ਹੁੰਦੇ ਸੀਗੇ ਪਹਿਲਾਂ, ਤੇ ਅੱਜ ਇਕੱਲਾ ਹੀ ਜੇਈ ਆ। ਮੈਨੂੰ ਤਾਂ ਇੱਕ ਇੱਕ ਵਾਰੀ ਮੈਂ ਥੋੜ੍ਹੇ ਦਿਨਾਂ ਦੀ ਗੱਲ, ਮੈਂ ਫੇਸਬੁੱਕ ਤੇ ਦੇਖਦਾ ਸੀਗਾ ਕਿ ਇੱਕ ਡਿਵੀਜ਼ਨ ਸਬ ਡਿਵੀਜ਼ਨ ਦੇ ਵਿੱਚ ਨਾ ਜੇਈ ਹੈ, ਨਾ ਕੋਈ ਲਾਈਨਮੈਨ, ਨਾ ਉਹਨਾਂ ਨਾ ਕੋਈ ਸੀਐਚਓ, ਵਿਚਾਰਾ ਜਿਹੜਾ ਐਸਡੀਓ ਹੈ, ਉਹ ਵੀ ਇਕੱਲਾ ਖੰਭੇ ਤੇ ਚੜ੍ਹਦਾ ਸੀ। ਤੁਸੀਂ ਇਹ ਦੇਖੋ ਵੀ ਹਾਲਾਤ ਕਿੱਥੇ ਤੱਕ ਪਹੁੰਚ ਗਏ ਆ। ਆਉਣ ਵਾਲਾ ਸਮਾਂ ਜਿਹੜਾ ਉਹ ਬਹੁਤ ਹੀ ਮੰਦਭਾਗਾ ਸਮਾਂ ਇਸ ਗੱਲ ਤੋਂ ਲੱਗ ਰਿਹਾ ਕਿ ਜਿਸ ਤਰ੍ਹਾਂ ਹੁਣ ਸਾਡੇ ਆਪਾਂ ਨੂੰ।
ਸਰਕਲ ਸਹਾਇਕ ਸਕੱਤਰ, ਪੈਨਸ਼ਨ ਐਸੋਸੀਏਸ਼ਨ ਨਵਾਂਸ਼ਹਿਰ। ਸਾਡੇ ਬਿਜਲੀ ਬੋਰਡ ਦੇ ਮੁਲਾਜ਼ਮਾਂ ਨੇ, ਸਮੁੱਚੇ ਪੰਜਾਬ ਦੇ ਮੁਲਾਜ਼ਮਾਂ ਨੇ ਇੱਕ ਆਸ ਬੱਝੀ ਸੀਗੀ ਵੀ ਆਮ ਆਦਮੀ ਪਾਰਟੀ ਸਰਕਾਰ ਬਣਾ ਕੇ ਜਿਹੜਾ ਮੁਲਾਜ਼ਮਾਂ ਨੂੰ ਜਿਹੜਾ ਆ ਉਹਨਾਂ ਦੇ ਬਣਦੇ ਬਕਾਏ, ਡੀਏ ਸਾਰਾ ਕੁਝ ਮਿਲੂਗਾ। ਲੇਕਿਨ ਜਿਸ ਵੇਲੇ ਮਾਨ ਸਰਕਾਰ ਬਣੀ ਆ, ਉਹ ਤੋਂ ਬਾਅਦ ਮੁਲਾਜ਼ਮਾਂ ਦਾ ਕੁਛ ਨਹੀਂ ਦੇਖਿਆ। ਸਿਰਫ ਉਹ ਸਾਮਰਾਜੀ ਇਸ਼ਾਰੇ ਦੇ ਉੱਤੇ ਜੋ ਸਾਮਰਾਜੀ ਸਰਕਾਰਾਂ ਨੂੰ ਜਿਹੜੇ ਬਿਜਲੀ ਬੋਰਡ ਜਾਂ ਹੋਰ ਪਬਲਿਕ ਸੈਕਟਰ ਅਦਾਰੇ ਆ, ਸਾਰੇ ਨੂੰ ਤੋੜ ਰਹੇ ਆ। ਸਰਕਾਰੀ ਨੌਕਰੀਆਂ ਤੇ ਜਿਹੜੀਆਂ ਪਾਬੰਦੀਆਂ ਲਾਤੀਆਂ, ਉਹ ਪ੍ਰਾਈਵੇਟੇਸ਼ਨ ਤੇ ਠੇਕੇਦਾਰੀ ਸਿਸਟਮ ਜਿਹੜਾ ਆ ਮਾਨ ਸਰਕਾਰ ਵੀ ਜਿਉਂ ਤਿਉਂ ਚਲਾ ਰਹੀ ਆ। ਇਸ ਕਰਕੇ ਅਸੀਂ ਮਾਨ ਸਰਕਾਰ ਨੂੰ ਇਸ ਨੂੰ ਚੇਤਾਵਨੀ ਦੇਣੀ ਚਾਹੁੰਦੇ ਆ, ਦੱਸਾਂਗੇ ਵੀ ਆਉਣ ਵਾਲੀ ਜਿਮਨੀ ਚੋਣ ਦੇ ਵਿੱਚ ਅਸੀਂ ਇਹਨੂੰ ਜਿਹੜਾ ਆ ਇਹ ਨਜ਼ਾਰਾ ਦੱਸਾਂਗੇ। ਜਿਹੜੀਆਂ ਬਾਨਵੇਂ ਸੀਟਾਂ ਤੈਨੂੰ ਲੋਕਾਂ ਨੇ ਦਿੱਤੀਆਂ ਆ, ਉਹ ਬਾਨਵੇਂ ਸੀਟਾਂ ਦਾ ਨਜ਼ਾਰਾ ਦੱਸਾਂਗੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਬਿਜਲੀ ਬੋਰਡ ਦੇ ਮੁਲਾਜ਼ਮ, ਸਮੁੱਚੇ ਪੰਜਾਬ ਦੇ ਮੁਲਾਜ਼ਮ ਜਿਹੜੇ ਆ, ਉਹ ਇਕੱਠੇ ਹੋ ਕੇ ਸੜਕਾਂ ਤੇ ਆਉਣਗੇ ਪਰਿਵਾਰਾਂ ਸਮੇਤ। ਧੰਨਵਾਦ ਜੀ।
ਨਵਾਂ ਸ਼ਹਿਰ ਦੇ ਮੰਡਲ ਅੱਗੇ ਸਮੁੱਚੇ ਮੁਲਾਜ਼ਮਾਂ ਵੱਲੋਂ ਤੇ ਪੈਨਸ਼ਨ ਸਾਥੀਆਂ ਵੱਲੋਂ ਪੰਜਾਬ ਸਰਕਾਰ ਖਿਲਾਫ ਰੋਹ ਭਰਪੂਰ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਅੱਜ ਅਸੀਂ ਇਸ ਨਵਾਂ ਸ਼ਹਿਰ ਸਰਗਰਮੀਆਂ ਦੇ ਮਾਧਿਅਮ ਰਾਹੀਂ ਸ਼ਹਿਰ ਦੇ ਆਮ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਗਰੀਬ ਘਰਾਂ ਦੇ ਉਹ ਪੜ੍ਹੇ ਲਿਖੇ ਮੁੰਡੇ, ਜਿਹੜੇ ਉਹਨਾਂ ਦੇ ਮਾਂ-ਪਿਓ ਨੇ ਬੜੀ ਮਿਹਨਤ ਦੇ ਨਾਲ ਕਿਸੇ ਨੂੰ ਡਿਪਲੋਮਾ ਕਰਾਇਆ, I T I ਕਰਾਈ, ਅਪ੍ਰੈਂਟਿਸਸ਼ਿਪ ਕਰਾਈ, ਉਹ ਸਰਕਾਰ ਨੇ ਸੱਤ ਅੱਠ ਸਾਲ ਤੋਂ ਇੱਕ ਸੀਰੀ ਦੀ ਤਰ੍ਹਾਂ ਇੱਥੇ ਦਸ ਬਾਰਾਂ ਹਜ਼ਾਰ 'ਤੇ ਲੇਬਰ ਕਰਨ ਲਈ ਰੱਖੇ, ਜਿਹੜੇ ਹਰ ਰੋਜ਼ ਆਪਣੀ ਮੌਤ ਨਾਲ ਜੂਝਦੇ ਆ। ਪਿਛਲੇ ਥੋੜ੍ਹੇ ਸਮੇਂ ਵਿੱਚ ਪੰਜਾਬ ਦੇ ਦਸ ਬਾਰਾਂ ਨੌਜਵਾਨ ਹਾਦਸਿਆਂ ਦਾ ਸ਼ਿਕਾਰ ਹੋ ਕੇ ਉਹਨਾਂ ਦੀਆਂ ਲਾਸ਼ਾਂ ਘਰ 'ਚ ਗਈਆਂ, ਪਰ ਇਹ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ। ਉਹਨਾਂ ਦੀ ਰੈਗੂਲਰ ਪਤਾ ਨਹੀਂ ਉਹਨਾਂ ਨੂੰ ਕਿੰਨਾ ਚਿਰ ਹੀ ਨਹੀਂ ਇੱਦਾਂ ਰੱਖਣਾ ਕੱਚੇ, ਅੱਠ ਅੱਠ ਸਾਲ ਹੋ ਗਏ ਉਹਨਾਂ ਨੂੰ। ਚਲੋ ਘੱਟੋ ਘੱਟ ਪੰਜ ਸਾਲ ਬਾਅਦ ਸਰਕਾਰ ਨੂੰ ਬਣਦਾ ਕਿ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ। ਜਿਹੜਾ ਵੀ ਸਾਡਾ ਉਹ ਬੱਚਾ ਹਾਦਸੇ ਦਾ ਸ਼ਿਕਾਰ ਹੁੰਦਾ, ਹਾਦਸੇ ਦਾ ਸ਼ਿਕਾਰ ਕਿਉਂ ਹੁੰਦਾ? ਪੋਲੀਟੀਕਲ ਲੋਕਾਂ ਦਾ ਨਜਾਇਜ਼ ਪ੍ਰੈਸ਼ਰ, ਅਫਸਰਾਂ ਦਾ ਨਜਾਇਜ਼ ਪ੍ਰੈਸ਼ਰ, ਬੋਰਡ ਮੈਨੇਜਮੈਂਟ ਦੀ ਘਟੀਆ ਪਰਚੇਜ਼ਿੰਗ, ਘਟੀਆ ਪਾਲਿਸੀਆਂ, ਅਤੇ ਉਹਦੇ ਤਹਿਤ ਸਾਡੇ ਬੱਚੇ ਜਿਹੜੇ ਸਾਡੇ ਹੱਥਾਂ 'ਚੋਂ ਜਾ ਰਹੇ ਆ, ਜਿਸ ਦੀ ਅਸੀਂ ਸਰਕਾਰ ਦੀ ਪੁਰਜ਼ੋਰ ਸ਼ਬਦਾਂ 'ਚ ਨਿਖੇਧੀ ਕਰਦੇ ਹੋਏ ਮੰਗ ਕਰਦੇ ਹਾਂ ਕਿ ਉਹਨਾਂ ਬੱਚਿਆਂ ਦੇ ਘਰਾਂ ਨੂੰ ਵੱਧ ਤੋਂ ਵੱਧ ਆਰਥਿਕ ਸਹਾਇਤਾ ਦਿੱਤੀ ਜਾਵੇ, ਉਹਨਾਂ ਦੇ ਪਰਿਵਾਰਕ ਮੈਂਬਰ ਨੂੰ ਨੌਕਰੀ ਦਿੱਤੀ ਜਾਵੇ। ਇਹ ਧਰਨਾ ਅੱਜ ਦੇ ਧਰਨਾ ਜਿਹੜਾ ਹੈ ਜ਼ੋਰਦਾਰ ਮੰਗ ਕਰਦਾ ਹੈ। ਜੈ ਜਨਤਾ, ਜੈ ਸੰਘਰਸ਼।
ਮੀਤ ਪ੍ਰਧਾਨ ਸਰਕਲ ਨਵਾਂਸ਼ਹਿਰ ਤੋਂ ਪੈਨਸ਼ਨਰ ਯੂਨੀਅਨ। ਸਾਥੀਓ, ਮੈਂ ਇਹੀ ਆਪਣੇ ਵੱਲੋਂ ਵਿਚਾਰ ਰੱਖ ਲਿਆ, ਇਹ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਤੇ ਸਾਡੀ ਮੈਨੇਜਮੈਂਟ ਹੈ ਜੋ ਬਿਜਲੀ ਬੋਰਡ ਦੀ, ਇਹ ਕੋਈ ਵੀ ਮਤਲਬ ਕਿਸੇ ਪਾਸੇ ਵੀ ਨਹੀਂ ਲੱਗਦੀ। ਪਿਛਲੇ ਸਮੇਂ 'ਚ ਅਸੀਂ ਧਰਨੇ ਦੇ ਦੇ ਕੇ ਇਹਨਾਂ ਦੇ ਅੱਕ ਗਏ, ਪਰ ਇਹਨਾਂ ਨੇ ਜੋ ਵੀ ਮੀਟਿੰਗਾਂ ਕੀਤੀਆਂ ਬੇਸਿੱਟਾ ਰਹੀਆਂ, ਪਰ ਇਹਨਾਂ ਨੇ ਕੁਝ ਵੀ ਸਾਨੂੰ ਦੇਣ ਦੀ ਕੋਸ਼ਿਸ਼ ਨਹੀਂ ਕੀਤੀ। ਜਿੱਦਾਂ ਕਿ ਸਾਡੇ ਸਾਢੇ ਪੰਜ ਸਾਲ ਦਾ ਬਕਾਇਆ ਪਿਆ, ਡੀ ਏ ਪਿਆ ਸਾਡਾ ਜਿਹੜਾ ਅਠੱਤੀ ਪਰਸੈਂਟ ਡੀ ਏ ਤੋਂ ਪੰਜਾਹ ਪਰਸੈਂਟ ਹੋਣਾ, ਪੰਜਾਹ ਪਰਸੈਂਟ ਸਰਕਾਰ ਨੇ ਕਰਤਾ। ਅਗਲਾ ਡੀ ਏ ਵੀ ਸਰਕਾਰ ਜਿਹੜੀ ਸੈਂਟਰ ਸਰਕਾਰ ਦੇ ਰਹੀ ਆ, ਪਰ ਜਿਹੜੀ ਪੰਜਾਬ ਦੀ ਸਰਕਾਰ ਆ ਕੋਈ ਇਸ ਵੱਲ ਨੂੰ ਨਹੀਂ ਵਧ ਰਹੀ। ਅਖੀਰ ਇਹ ਮੀਟਿੰਗਾਂ ਦੇ ਦੇ ਕੇ ਦੇਖ ਲਓ ਵੀ ਆ ਪਿੱਛੇ ਧਰਨਾ ਹੋਇਆ ਜਲੰਧਰ ਦਾ, ਉਹਦੇ ਵਿੱਚ ਅਸੀਂ ਮਾਰਚ ਕਰਨਾ ਸੀ, ਪਰ ਇਹ ਭਗਵੰਤ ਮਾਨ ਜਿਹੜਾ ਇਹਨੇ ਮੁੱਖ ਮੰਤਰੀ ਨੇ ਫਗਵਾੜੇ ਮੀਟਿੰਗ ਦਿੱਤੀ ਵੀ ਤੁਹਾਡਾ ਜਿਹੜਾ ਅਗਲੀ ਮੀਟਿੰਗ ਅਸੀਂ ਪੱਚੀ ਤਰੀਕ ਨੂੰ ਕਰਾਂਗੇ, ਪਰ ਪੱਚੀ ਤਰੀਕ ਦੀ ਮੀਟਿੰਗ ਵੀ ਰੱਦ ਕਰਕੇ ਦੋ ਤਰੀਕ ਦੀ ਰੱਖ ਲਈ, ਉਹ ਵੀ ਰੱਦ ਕਰਤੀ। ਹੁਣ ਤੁਹਾਡੇ ਸਾਹਮਣੇ ਅਸੀਂ ਤਿੰਨ ਤਰੀਕ ਨੂੰ ਜਿਹੜਾ ਚੰਡੀਗੜ੍ਹ ਵਿਖੇ ਧਰਨਾ ਦੇ ਕੇ ਆਏ ਆ, ਉਹ ਅਸੀਂ ਬਹੁਤ ਵਧੀਆ ਧਰਨਾ ਕੀਤਾ, ਕੋਈ ਇੱਦਾਂ ਦੀ ਗੱਲ ਨਹੀਂ। ਮਟਕਾ ਚੌਂਕ 'ਚ ਅਸੀਂ ਪਹਿਲੀ ਵਾਰ ਗਏ ਆ, ਜਦੋਂ ਕਿ ਚੌਂਤੀ ਚੌਂਤੀ ਬੱਤੀ ਚੌਂਤੀ ਸਾਲ ਬਾਅਦ ਪਹਿਲਾਂ ਅਸੀਂ ਇਤਿਹਾਸ ਗਵਾਇਆ। ਪਹਿਲਾਂ ਵੀ ਮਟਕਾ ਚੌਂਕ 'ਚ ਧਰਨਾ ਦਿੱਤਾ ਸੀ, ਉਸ ਵੇਲੇ ਸਰਕਾਰ ਨਾਲ ਸਾਡੀ ਟਾਕਰਾ ਹੋਇਆ ਸੀ। ਉਹ ਤੋਂ ਬਾਅਦ ਚੰਡੀਗੜ੍ਹ ਦੀ ਪੁਲਿਸ ਨੇ ਸਾਨੂੰ ਜਿਹੜਾ ਚੰਡੀਗੜ੍ਹ ਦੀ ਜਿਹੜਾ ਪ੍ਰਸ਼ਾਸਨ ਆ ਉਹਨੇ ਅੰਦਰ ਨਹੀਂ ਵੜਨ ਦਿੱਤਾ। ਪਰ ਆ ਜਿਹੜਾ ਹੁਣ ਤਿੰਨ ਤਰੀਕ ਨੂੰ ਧਰਨਾ ਹੋਇਆ, ਅਸੀਂ ਮਟਕਾ ਚੌਂਕ ਵੀ ਘੇਰਿਆ ਤੇ ਉਹ ਤੋਂ ਬਾਅਦ ਜਿਹੜਾ ਚੌਂਕ ਵੀ ਘੇਰਿਆ, ਉਹਦੇ ਵਿੱਚ ਅਸੀਂ ਬਹੁਤ ਪ੍ਰੋਟੈਸਟ ਕੀਤਾ, ਪਰ ਇਹ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ। ਇਹ ਤਾਂ ਇਹੀ ਕਹਿ ਰਹੀ ਆ ਵੀ ਸਾਡੇ ਕੋਲ ਪੈਸੇ ਹੈ ਨਹੀਂ। ਪੈਸਿਆਂ ਦੀ ਗੱਲ ਕਰ ਲਈਏ, ਪੈਸੇ ਇਹਨਾਂ ਦੇ ਜਾਂਦੇ ਕਿੱਥੇ ਹੈ?
ਬਾਹਰਲੀਆਂ ਸਟੇਟਾਂ 'ਚ ਦੇਖੋ, ਹਰਿਆਣਾ ਸਰਕਾਰ 'ਚ ਇਹ ਪ੍ਰਚਾਰ ਕਰਦਾ ਫਿਰਦਾ, ਉੱਥੇ ਚੋਣਾਂ ਆ ਗਈਆਂ। ਪੰਜਾਬ ਦਾ ਪੈਸਾ ਬਾਹਰਲੇ ਐਡਵਰਟਾਈਜ਼ਮੈਂਟ 'ਤੇ ਲਾਈ ਜਾਂਦਾ, ਪਰ ਪੰਜਾਬ ਦਾ ਪੈਸਾ ਜਿਹੜਾ ਪੰਜਾਬ ਨੂੰ ਵੰਡਿਆ ਜਾਵੇ ਤਾਂ ਕਿ ਜਿਹੜਾ ਪੰਜਾਬ ਤਰੱਕੀ 'ਤੇ ਸੀਗਾ ਉਹ ਇਹਨਾਂ ਡਾਊਨ ਲਿਆਂਦਾ। ਸੋ
ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੈਨਸ਼ਨ ਐਸੋਸੀਏਸ਼ਨ ਦੇ ਸੱਦੇ ਤੇ ਡਿਵੀਜ਼ਨ ਨਵਾਂਸ਼ਹਿਰ ਦੇ ਗੇਟ ਅੱਗੇ ਰੋਸ ਧਰਨਾ ਆਪਣੀ ਮੰਗਾਂ ਨੂੰ ਮਨਵਾਉਣ ਵਾਸਤੇ ਦੇਣ ਜਾ ਰਹੇ ਹਾਂ ਤੇ ਨਾਲ ਦੀ ਨਾਲ ਇਸੇ ਰੋਸ ਧਰਨੇ ਦੇ ਵਿੱਚ ਸਾਡਾ ਜਿਹੜਾ ਰੈਗੂਲਰ ਮੁਲਾਜ਼ਮਾਂ ਦਾ ਪ੍ਰੋਟੈਸਟ ਚੱਲ ਰਿਹਾ, ਸੂਬਾ ਜੁਆਇੰਟ ਫੋਰਮ ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਦੇ ਸੱਦੇ ਤੇ ਤਿੰਨ ਦਿਨ ਦੀ ਛੁੱਟੀ ਤੇ ਪੰਜਾਬ ਦੇ ਸਮੁੱਚੇ ਮੁਲਾਜ਼ਮ ਜਿਹੜੇ ਤਿੰਨ ਦਿਨ ਦੀ ਮਾਸਕ ਲੀਵ ਤੇ ਆ, ਤੇ ਉਹ ਮਾਸ ਲੀਵ ਸਾਨੂੰ ਮਜਬੂਰ ਹੋ ਕੇ, ਕਿਉਂਕਿ ਬਿਜਲੀ ਬੋਰਡ ਦਾ ਮੰਤਰੀ ਹਰਭਜਨ ਸਿੰਘ ਈਟੀਓ, ਜਿਹਨੇ ਇਕੱਤੀ ਜੁਲਾਈ ਨੂੰ ਇਹ ਯੂਨੀਅਨ ਦੀ ਹਾਜ਼ਰੀ ਦੇ ਵਿੱਚ ਮੰਨਿਆ ਸੀਗਾ ਕਿ ਪੰਦਰਾਂ ਅਗਸਤ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਸਮੁੱਚੇ ਮੁਲਾਜ਼ਮਾਂ ਦੀਆਂ ਮੰਗਾਂ ਆ ਉਹਨਾਂ ਨੂੰ ਜਿਹੜਾ ਲਾਗੂ ਕਰ ਦਿੱਤਾ ਜਾਊਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਲੋਂ ਪੰਦਰਾਂ ਅਗਸਤ ਨੂੰ ਜਿਹੜਾ ਐਲਾਨ ਕਰਵਾਇਆ ਜਾਊਗਾ, ਪਰ ਪੰਦਰਾਂ ਅਗਸਤ ਵੀ ਲੰਘ ਗਈ। ਉਸ ਤੋਂ ਬਾਅਦ ਮਜਬੂਰ ਹੋ ਕੇ ਇੰਪਲਾਈਜ਼ ਜੁਆਇੰਟ ਫੋਰਮ ਅਤੇ ਬਿਜਲੀ ਮੁਲਾਜ਼ਮ ਏਕਤਾ ਮੰਚ ਨੂੰ ਤਿੰਨ ਦਿਨ ਦੀ ਛੁੱਟੀ ਦਾ ਜਿਹੜਾ ਮਾਸਕ ਲੀਵ ਭਰਨ ਦਾ ਉਹ ਸੱਦਾ ਦਿੱਤਾ ਗਿਆ। ਉਹਦੇ ਤਹਿਤ ਸਾਡਾ ਰੈਗੂਲਰ ਮੁਲਾਜ਼ਮਾਂ ਦਾ ਪ੍ਰੋਟੈਸਟ ਚੱਲ ਰਿਹਾ। ਅੱਜ ਅਸੀਂ ਜੋ ਪੈਨਸ਼ਨ ਐਸੋਸੀਏਸ਼ਨ ਦਾ ਪ੍ਰੋਟੈਸਟ ਹੈ, ਧਰਨਾ ਹੈ, ਉਹਦੇ ਵਿੱਚ ਸਮੁੱਚੇ ਮੁਲਾਜ਼ਮ ਜਿਹੜੇ ਨਵਾਂਸ਼ਹਿਰ ਡਿਵੀਜ਼ਨ ਦੇ ਰੈਗੂਲਰ ਮੁਲਾਜ਼ਮ ਹਾਜ਼ਰ ਹੋਏ ਆ। ਸੋ ਅੱਜ ਦੇ ਸਮੇਂ ਤੇ ਅਸੀਂ ਸਮੇਂ ਦੇ ਪੰਜਾਬ ਦੇ ਮੁੱਖ ਮੰਤਰੀ ਅਤੇ ਬਿਜਲੀ ਮੰਤਰੀ ਦੀ ਜ਼ੋਰਦਾਰ ਨਿਖੇਧੀ ਕਰਦੇ ਹਨ, ਜਿਹੜੇ ਲਗਾਤਾਰ ਮੁਲਾਜ਼ਮਾਂ ਨੂੰ ਮੀਟਿੰਗਾਂ ਦੇ ਦੇ ਕੇ, ਸਮਾਂ ਦੇ ਕੇ, ਪਰ ਮੀਟਿੰਗਾਂ ਨਹੀਂ ਕਰਦੇ, ਅੱਗੇ ਤੋਂ ਅੱਗੇ ਪਾਈ ਜਾ ਰਹੇ ਹਨ। ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਇੱਕ ਜ਼ਿੰਮੇਵਾਰ ਬੰਦਾ ਪੰਜਾਬ ਦਾ ਮੁੱਖ ਮੰਤਰੀ ਹੋਵੇ, ਉਹ ਕਿਸੇ ਜਥੇਬੰਦੀ ਨੂੰ ਮੀਟਿੰਗ ਦੇਵੇ ਤੇ ਮੀਟਿੰਗ ਤੇ ਸਮੇਂ ਸਿਰ ਹਾਜ਼ਰ ਨਾ ਹੋਵੇ ਤੇ ਅੱਗੇ ਉਹਦਾ ਜਿਹੜਾ ਅਗਲਾ ਟਾਈਮ ਦੇਈ ਜਾਵੇ ਵਾਰ-ਵਾਰ। ਇਹ ਬੜੀ ਨਿੰਦਣਯੋਗ ਗੱਲ ਹੈ। ਅੱਜ ਦੇ ਇਸ ਮੌਕੇ ਤੇ ਅਸੀਂ ਭਗਵੰਤ ਮਾਨ ਦੀ ਅਤੇ ਹਰਭਜਨ ਸਿੰਘ ਈਟੀਓ ਬਿਜਲੀ ਮੰਤਰੀ ਜ਼ੋਰਦਾਰ ਸ਼ਬਦਾਂ ਦੀ ਨਿਖੇਧੀ ਕਰਦੇ ਹਾਂ ਤੇ ਇਸ ਗੱਲ ਦੀ ਤਾੜਨਾ ਵੀ ਕਰਦੇ ਹਾਂ ਕਿ ਜਲਦ ਤੋਂ ਜਲਦ ਜਿਹੜੀਆਂ ਮੰਨੀਆਂ ਮੰਨੀਆਂ ਹੋਈਆਂ ਮੰਗਾਂ ਹਨ ਉਹਨਾਂ ਨੂੰ ਲਾਗੂ ਕੀਤਾ ਜਾਵੇ, ਨਹੀਂ ਤਾਂ ਜਿਹੜੇ ਬਿਜਲੀ ਮੁਲਾਜ਼ਮ ਆ ਤਿੰਨ ਦਿਨ ਤੋਂ ਅੱਗੇ ਵੀ ਆਪਣੀ ਮਾਸ ਲੀਵ ਜਿਹੜੀ ਆ ਉਹ ਵਧਾਉਣ ਦੀ ਇਹ ਜ਼ਰੂਰ ਸ਼ੁਰੂਆਤ ਕਰਨਗੇ। ਇਹਨਾਂ ਸ਼ਬਦਾਂ ਨਾਲ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਨਰਿੰਦਰ ਕੁਮਾਰ ਮਹਿਤਾ, ਪੈਨਸ਼ਨ ਐਸੋਸੀਏਸ਼ਨ ਪੰਜਾਬ ਦਾ ਡਿਵੀਜ਼ਨ ਅਤੇ ਸਰਕਲ ਪ੍ਰਧਾਨ। ਅੱਜ ਅਸੀਂ ਗਿਆਰਾਂ ਨੌ ਨੂੰ ਸੂਬਾ ਕਮੇਟੀ ਦੇ ਤ ਮੁਤਾਬਕ ਅਸੀਂ ਅੱਜ ਧਰਨਾ ਲਾ ਰਹੇ ਹਾਂ, ਜਿਸ ਵਿੱਚ ਸਾਡਾ ਸਾਥ ਮੁਲਾਜ਼ਮ ਵੀ ਦੇ ਰਹੇ ਨੇ। ਇਹ ਗੌਰਮੈਂਟ ਗੱਲਾਂ ਕਰਨ ਵਾਲੀ ਗੌਰਮੈਂਟ ਆ। ਇਹ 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 ਗੌਰਮੈਂਟ ਮੁੱਕਰ ਜਾਂਦੀ ਆ। ਇਸ ਕਰਕੇ ਸਾਡਾ ਜਿਹੜਾ ਧਰਨਾ ਆ, ਸਾਨੂੰ ਮਜਬੂਰ ਹੋ ਕੇ ਲਾਉਣਾ ਪੈਂਦਾ। ਅਸੀਂ ਸਾਰੇ ਪੈਨਸ਼ਨਰ ਵੱਧ ਤੋਂ ਵੱਧ ਅੱਜ ਧਰਨੇ ਵਿੱਚ ਸ਼ਾਮਲ ਹੋਏ ਹਾਂ ਔਰ ਅਸੀਂ ਇਹ ਗੌਰਮੈਂਟ ਨੂੰ ਕਹਿਣਾ ਚਾਹੁੰਦੇ ਹਾਂ ਵੀ ਆਪਣੇ ਆਪ ਨੂੰ ਕੰਟਰੋਲ 'ਚ ਕਰੋ। ਜਿਹੜੀਆਂ ਜਿਹੜੀਆਂ ਮੀਟਿੰਗਾਂ ਦਿੰਦੀਆਂ, ਹੁਣ ਮੀਟਿੰਗਾਂ ਦਿਓ। ਪਹਿਲਾਂ ਦਸ ਤਰੀਕ ਦੀ ਮੀਟਿੰਗ ਦਿੱਤੀ ਸੀ, ਹੁਣ ਚੱਕ ਕੇ ਫਿਰ ਬਾਰਾਂ ਦੀ ਕਰਤੀ। ਬਾਰਾਂ ਦੀ ਜਿਹੜੀ ਮੀਟਿੰਗ ਆ, ਉਹ ਕਮੇਟੀ ਨਾਲ ਹੋਣੀ ਆ, ਨਾ ਕਿ ਚੀਫ ਮਿਨਿਸਟਰ ਨਾਲ ਹੋਣੀ ਆ। ਇਹ ਕਈਆਂ ਦੀ ਬੜੀ ਵੱਡੀ ਚਾਲ ਸੀਗੀ ਦਸ ਤੋਂ ਬਾਰਾਂ ਕਰਨ ਦੀ। ਬਾਰਾਂ ਦੀ ਤਾਂ ਪਹਿਲਾਂ ਹੀ ਮੀਟਿੰਗ ਦਿੱਤੀ ਸੀਗੀ ਕਮੇਟੀ ਨਾਲ, ਇਸ ਕਰਕੇ ਇਹ ਫਿਰ ਹੁਣ ਬਾਰਾਂ ਦੀ ਕਰਦੀ ਆ ਔਰ ਮੈਨੂੰ ਨਹੀਂ ਉਮੀਦ ਆ ਕਿ ਬਾਰਾਂ ਤਰੀਕ ਨੂੰ ਮੀਟਿੰਗ ਕੋਈ ਹੋਊਗੀ। ਔਰ ਅਸੀਂ ਇਸ ਗੌਰਮੈਂਟ ਨੂੰ ਇੱਕ ਨਿਕੰਮੀ, ਮਾੜੀ ਅਤੇ ਸਭ ਤੋਂ ਘਟੀਆ ਗੌਰਮੈਂਟ ਗਿਣਦੇ ਆ। ਲੋਕਾਂ ਨੇ ਇਹ 'ਤੇ ਬਹੁਤ ਆਸ ਰੱਖੀ ਸੀ, ਪਰ ਇਹ ਲੋਕਾਂ ਦੀ ਆਸਾਂ 'ਤੇ ਬਿਲਕੁਲ ਨਹੀਂ ਖਰੀ ਉਤਰੀ ਔਰ ਇਹ ਇੰਨੀ ਕੁ ਭੈੜੀ ਗੌਰਮੈਂਟ ਆ ਵੀ ਇਸ ਦੇ ਬਾਰੇ ਅਸੀਂ ਕੁਛ ਕਹਿ ਨਹੀਂ ਸਕਦੇ। ਸਾਡੇ ਕੋਲ ਕੋਈ ਲਫ਼ਜ਼ ਨਹੀਂ ਭੈੜਾਪਨ ਕਹਿਣ ਲਈ। ਇੰਨੇ ਕਹਿੰਦਾ ਹੋਇਆ, ਜੈ ਜਨਤਾ, ਜੈ ਸੰਘਰਸ਼।
ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੈਨਸ਼ਨ ਐਸੋਸੀਏਸ਼ਨ ਜਿੰਦਾਬਾਦ,
ਤੁਸੀਂ NawanShahr Sargarmiyan, ਤੁਸੀਂ ਲੈਣਾ ਕੁਛ ਬਿਆਨ ਸਾਡੇ? ਆ ਜਾਓ।
ਪੈਨਸ਼ਨ ਐਸੋਸੀਏਸ਼ਨ ਜਿੰਦਾਬਾਦ, ਸਾਂਝਾ ਫੋਰਮ ਜਿੰਦਾਬਾਦ, ਸਾਂਝਾ ਫੋਰਮ ਜਿੰਦਾਬਾਦ। ਮਾਨਯੋਗ ਅੱਜ ਦੀ ਕਾਰਵਾਈ ਪ੍ਰਧਾਨ ਮਹਿਤਾ ਜੀ, ਹੋਰ ਮੇਰੇ ਬਹੁਤ ਸੀਨੀਅਰ ਸਾਥੀ ਬੈਠੇ ਆ, ਸਾਰੇ ਮੇਰੀ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਕਹਿੰਦਾ, ਹਾਂ ਦੱਸ ਕੀ ਗੱਲ ਆ? ਉਹ ਕਹਿੰਦਾ, ਤੇਰੀ ਬੀਬੀ ਚੜ੍ਹਾਈ ਕਰ ਗਈ। ਉਹ ਕਹਿੰਦਾ, ਓਏ ਬਾਬਾ ਮਤੋਈ, ਤੂੰ ਸਾਨੂੰ ਤਾਂ ਪਿਆ ਦੇਣੀ ਸੀ, ਮੇਰੇ ਬਾਪੂ ਵਾਲੀ ਵੀ ਖੋਹੀ। ਉਹ ਸਾਥੀਓ, ਸੋ ਇਹ ਗੱਲ ਆ ਕਿ ਇਹਨਾਂ ਨੇ ਸਾਨੂੰ ਲੱਗਦਾ ਨਹੀਂ ਕੁਛ ਦੇਣਾ, ਆਪਾਂ ਨੂੰ ਹੌਸਲਾ ਬਣਾ ਕੇ ਰੱਖਣਾ। ਜਿੱਤ ਲੜਦੇ ਲੋਕਾਂ ਨੂੰ ਹੋਣੀ ਆ। ਐਂਡ ਦੇ ਦੋ ਨਾਅਰੇ ਲਾਉਂਗਾ, ਨਾਅਰੇ ਨਾਲ ਜੋਸ਼ ਹੌਸਲਾ ਬਣਾ ਮਾਹੌਲ ਨੂੰ ਗਰਮ ਕਰੀਏ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਦੇ ਕੰਮ ਨਿਕੰਮੇ, ਪੰਜਾਬ ਸਰਕਾਰ ਦੇ ਕੰਮ ਨਿਕੰਮੇ, ਸਾਡੇ ਹੱਕ, ਸਾਡੇ ਹੱਕ। ਇੰਨਾ ਕਹਿੰਦਾ ਸਾਰਿਆਂ ਦਾ ਇੱਥੇ ਪਹੁੰਚਣ ਬਹੁਤ ਬਹੁਤ ਧੰਨਵਾਦ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।